Waheguru ji ਕਾ Khalsa, waheguru ਜੀ ਕੀ ਫਤਿਹ।
ਧਨਾਸਰੀ ਮਹੱਲਾ ਪੰਜਵਾ। ਭਏ ਕਿਰਪਾਲ ਦਇਆਲ ਗੋਬਿੰਦਾ ਅੰਮ੍ਰਿਤ ਹਿਰਦੈ ਸਿੰਚਾਈ। ਜਿਨ੍ਹਾਂ ਉੱਪਰ ਦਇਆ ਦੇ ਘਰ ਗੋਬਿੰਦਾ, ਗੋ ਪ੍ਰਿਥਵੀ ਦੀ ਬਿੰਦਾ ਰੱਖਿਆ ਕਰਨ ਵਾਲੇ ਪਰਮੇਸ਼ਰ ਜੀ ਕਿਰਪਾਲੂ ਦਿਆਲੂ ਹੋਏ ਹਨ। ਜਿਵੇਂ ਖੇਤ ਪਾਣੀ ਨਾਲ ਸਿੰਚ ਦਈਏ ਤਾਂ ਬੂਟੇ ਹਰੇ ਭਰੇ ਹੋ ਜਾਂਦੇ ਹਨ, ਇਵੇਂ ਹੀ ਉਹਨਾਂ ਦੇ ਹਿਰਦੇ ਰੂਪ ਖੇਤ ਸਤਿਗੁਰਾਂ ਨੇ ਨਾਮ ਅੰਮ੍ਰਿਤ ਨਾਲ ਸਿੰਚ ਕੇ ਸ਼ੁਭ ਗੁਣਾਂ ਦੀ ਹਰਿਆਵਲਤਾ ਸਹਿਤ ਕਰ ਦਿੱਤੇ ਹਨ। ਨਵ ਨਿਧ ਰਿੱਧ ਸਿੱਧ ਹਰ ਲਾਗ ਰਹੀ ਜਨ ਪਾਈ। ਪਰਮੇਸ਼ਰ ਦੇ ਪਿਆਰੇ ਭਗਤ ਜਨਾਂ ਦੇ ਪਾਈ ਚਰਨੀ ਨੌ ਨਿਧੀਆਂ ਰਿੱਧੀਆਂ ਤੇ ਅਠਾਰਾਂ ਸਿੱਧੀਆਂ ਲੱਗੀਆਂ ਰਹਿੰਦੀਆਂ ਹਨ। ਜਿਨ੍ਹਾਂ ਨੇ ਕੇਵਲ ਪਰਮੇਸ਼ਰ ਦੇ ਨਾਮ ਦਾ ਆਸਰਾ ਹੀ ਸਮਝਿਆ ਹੈ। ਨੌ ਨਿਧੀਆਂ ਰਿੱਧੀਆਂ ਤੇ ਅਠਾਰਾਂ ਸਿੱਧੀਆਂ ਉਹਨਾਂ ਭਗਤ ਜਨਾਂ ਦੇ ਚਰਨੀ ਲੱਗੀਆਂ ਰਹਿੰਦੀਆਂ, ਉਹ ਭਾਵੇਂ ਵਰਤਣ ਤੇ ਭਾਵੇਂ ਨਾ ਵਰਤਣ। ਸੰਤਨ ਕੋ ਆਨੰਦ ਸਗਲ ਹੀ ਜਾਈ। ਪਰਮੇਸ਼ਰ ਦੇ ਮਹਾਤਮਾ ਜਨਾਂ ਨੂੰ ਸਾਰੀਆਂ ਜਾਈ ਜਗ੍ਹਾ ਵਿੱਚ ਹੀ ਆਨੰਦ ਹੀ ਬਣਿਆ ਰਹਿੰਦਾ ਹੈ। ਗ੍ਰਿਹ ਬਾਹਰ ਠਾਕੁਰ ਭਗਤਨ ਕਾ ਰਵ ਰਹਿਆ ਸਰਬ ਠਾਈ ਰਹਾਉ। ਗ੍ਰਿਹ ਘਰਾਂ ਵਿੱਚ ਭਾਵ ਗ੍ਰਸਤ ਵਿੱਚ ਰਹਿੰਦਿਆਂ ਤੇ ਬਾਹਰ ਸੰਸਾਰ ਵਿੱਚ ਭਾਵ ਉਜਾੜ ਵਿੱਚ ਫਿਰਦਿਆਂ ਹੋਇਆਂ ਸਾਧ ਸੰਗਤ ਰੂਪੀ ਗ੍ਰਿਹ ਘਰ ਵਿੱਚ ਤੇ ਬਾਹਰ ਸੰਸਾਰ ਵਿੱਚ ਸੁਆਮੀ ਪਰਮੇਸ਼ਰ ਭਗਤ ਜਨਾਂ ਦਾ ਰਾਖਾ ਹੈ ਤੇ ਭਗਤ ਜਨਾਂ ਨੇ ਸਾਰਿਆਂ ਥਾਵਾਂ ਵਿੱਚ waheguru ਨੂੰ ਰੱਬ ਵਿਆਪਕ ਹੋ ਰਿਹਾ ਜਾਣਿਆ ਹੈ। ਰਹਾਉ। ਤਾ ਕੋ ਕੋਇ ਨ ਪਹੁੰਚਨ ਹਾਰਾ ਜਾ ਕੈ ਅੰਗ ਗੁਸਾਈ। ਉਹਨਾਂ ਮਹਾਤਮਾ ਜਨਾਂ ਦੇ ਬਰਾਬਰ ਕੋਈ ਵੀ ਅਮੀਰ ਸਰਦਾਰ ਵਿਦਵਾਨ ਪਹੁੰਚਣ ਵਾਲਾ ਨਹੀਂ ਹੈ। ਜਾ ਕਹੀਏ ਜਿਨ੍ਹਾਂ ਦੇ ਅੰਗ ਪੱਖ ਵਿੱਚ ਗੁਸਾਈ ਗੋ ਪ੍ਰਿਥਵੀ ਦਾ ਸਾਈ ਮਾਲਕ ਪਰਮੇਸ਼ਰ ਆਪ ਹੈ। ਜਮ ਕੀ ਤਰਾਸ ਮਿਟੈ ਜਿਸ ਸਿਮਰਤ ਨਾਨਕ ਨਾਮ ਧਿਆਈ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਹੇ ਭਾਈ, ਜਿਸ waheguru ਦਾ ਨਾਮ ਸਿਮਰਦਿਆਂ ਜਮਾਂ ਦੀ ਫਾਹੀ ਦਾ ਤਰਾਸ ਡਰ ਮਿਟ ਜਾਂਦਾ ਹੈ, ਭਗਤ ਜਨ ਉਸ waheguru ਦੇ ਨਾਮ ਨੂੰ ਧਿਆਉਂਦੇ ਹਨ। ਧਨਾਸਰੀ ਮਹੱਲਾ ਪੰਜਵਾ। ਦਰਬਵੰਤ ਦਰਬ ਦੇਖ ਗਰਬੈ ਭੂਮਵੰਤ ਅਭਿਮਾਨੀ।
ਸਤਿਗੁਰੂ ਜੀ ਦ੍ਰਿਸ਼ਟਾਂਤ ਦੇ ਕੇ ਜੀਵਤਾਂ ਹੀ ਸਿੱਖਿਆ ਦਿੰਦੇ ਹਨ ਕਿ ਜਿਵੇਂ ਦਰਬਵੰਤ ਦੌਲਤਮੰਦ ਪੁਰਖ ਆਪਣੇ ਦਰਬ ਧਨ ਨੂੰ ਵੇਖ ਕੇ ਬੜਾ ਗਰਬੈ ਹੰਕਾਰ ਕਰਦਾ ਹੈ ਅਤੇ ਭੂਮਵੰਤ ਭੂਮ ਜ਼ਮੀਨਵੰਤ ਵਾਲਾ ਜ਼ਿਮੀਂਦਾਰ ਆਪਣੀ ਜ਼ਮੀਨ ਨੂੰ ਦੇਖ ਕੇ ਹੰਕਾਰ ਕਰਦਾ ਹੈ, ਇਸੇ ਪ੍ਰਕਾਰ ਨਾਮ ਰੂਪੀ ਧਨ ਵਾਲਾ ਦਰਬਵੰਤ ਧਨੀ ਪੁਰਖ ਨਾਮ ਰੂਪੀ ਧਨ ਨੂੰ ਵੇਖ ਕੇ ਬਹੁਤ ਗਰਬ ਹੈ, ਭਾਵ ਗੌਰਵਤਾ ਵਿੱਚ ਹੁੰਦਾ ਹੈ। ਜੋ ਪਹਿਲੀ, ਦੂਜੀ, ਤੀਜੀ ਆਦਿ ਭੂਮ ਭੂਮਿਕਾ ਦੀ ਅਵਸਥਾਵੰਤ ਵਾਲਾ ਪੁਰਖ ਹੈ, ਉਸ ਦੀ ਸੰਗਤ ਕਰਨ ਵਾਲਾ ਪੁਰਖ ਵੀ ਅਭਿਮਾਨੀ ਅਬ ਹਿਰਦੇ ਵਿੱਚ ਭੂਮਿਕਾ ਦੇ ਆਨੰਦ ਨੂੰ ਮਾਨੀ ਮਾਣਦਾ ਹੈ। ਰਾਜਾ ਜਾਣੈ ਸਗਲ ਰਾਜ ਹਮਰਾ, ਤਿਉ ਹਰ ਜਨ ਟੇਕ ਸੁਆਮੀ। ਜਿਵੇਂ ਰਾਜਾ ਸਮਝਦਾ ਹੈ ਕਿ ਸਾਰਾ ਰਾਜ ਹੀ ਮੇਰਾ ਹੈ, ਤਤਬੇਤਾ ਰੂਪ ਰਾਜਾ ਜਾਣਦਾ ਹੈ ਕਿ ਸਾਰਿਆਂ ਵਿੱਚ ਸਾਡਾ ਆਤਮਾ ਹੀ ਰਾਜ ਪ੍ਰਕਾਸ਼ ਕਰ ਰਿਹਾ ਹੈ, ਤਿਵੇਂ ਪਰਮੇਸ਼ਰ ਦੇ ਪਿਆਰੇ ਭਗਤ ਜਨਾਂ ਨੂੰ ਸੁਆਮੀ ਮਾਲਕ ਪਰਮੇਸ਼ਰ ਦੇ ਨਾਮ ਦੀ ਟੇਕ ਓਟ ਹੈ। ਜੇ ਕੋ ਆਪਣੀ ਓਟ ਸਮਾਰੈ, ਜੇਕਰ ਕੋਈ ਪੁਰਖ ਆਪਣੀ ਬਿਰਤੀ ਵਿੱਚ ਗੁਰਾਂ ਦੀ ਓਟ ਟੇਕ ਰੱਖ ਕੇ ਪਰਮੇਸ਼ਰ ਦੇ ਨਾਮ ਨੂੰ ਹਿਰਦੇ ਵਿੱਚ ਯਾਦ ਕਰਦਾ ਹੈ, ਜੈਸਾ ਬਿਤ ਤੈਸਾ ਹੋਏ ਵਰਤੈ, ਆਪਣਾ ਬਲ ਨਹੀਂ ਹਾਰੈ। ਰਹਾਉ। ਜਿਹੋ ਜਿਹਾ ਭਗਤ ਜਨਾਂ ਤੇ ਆਸਰੀ ਸੰਪਦਾ ਰੂਪ ਦੁਸ਼ਮਣਾਂ ਦਾ ਬਿੱਤ ਬਲ ਹੁੰਦਾ ਹੈ, ਪਰਮੇਸ਼ਰ ਤਿਹੋ ਜਿਹੇ ਬਲ ਵਾਲਾ ਹੋ ਕੇ ਭਗਤ ਜਨਾਂ ਦੀ ਰੱਖਿਆ ਕਰਨ ਵਾਸਤੇ ਵਰਤਦਾ ਹੈ। ਆਪਣੇ ਪਿਆਰੇ ਭਗਤ ਜਨਾਂ ਦੀ ਸਹਾਇਤਾ ਕਰਨ ਵਾਸਤੇ ਆਪਣਾ ਬਲ ਨਹੀਂ ਹਾਰਦਾ, ਆਪਣੇ ਆਪ ਨੂੰ ਨਹੀਂ ਹਾਰਦਾ ਕਿ ਭਗਤ ਜਨਾਂ ਨੂੰ ਜਮ ਪਕੜ ਕੇ ਦੁੱਖ ਦੇ ਦੇਵੇ ਜਾਂ ਵਿਸ਼ੇ ਵਿਕਾਰ ਦੁੱਖ ਦੇ ਦੇਣ। ਰਹਾਉ। ਵਿਸਰਾਮ ਦੇ ਕੇ ਕਿਰਪਾ ਕਰਦੇ ਸਤਿਗੁਰੂ ਜੀ। ਆਨ ਤਿਆਗ ਭਏ ਇਕ ਆਸਰ, ਸਰਣ ਸਰਣ ਕਰ ਆਏ। ਇਸੇ ਪ੍ਰਕਾਰ ਜੋ ਪੁਰਖ ਆਨ ਹੋਰ ਸਾਰੇ ਧਨ, ਜ਼ਮੀਨਾਂ, ਰਾਜ ਆਦਿਕਾਂ ਦੇ ਆਸਰੇ ਤਿਆਗ ਛੱਡ ਕੇ ਇੱਕ waheguru ਦੇ ਆਸਰੇ ਵਾਲੇ ਹੋਏ, ਉਹ ਇਉਂ ਬੇਨਤੀ ਕਰਦੇ ਹਨ ਕਿ ਹੇ ਸ਼ਰਨ ਓਟ ਵਿੱਚ ਆਇਆਂ ਦੀ ਪਾਲਣਾ ਕਰਨ ਵਾਲੇ waheguru ਪਰਮੇਸ਼ਰ, ਅਸੀਂ ਮਨ ਬਾਣੀ ਸਰੀਰ ਕਰਕੇ ਆਪ ਜੀ ਦੀ ਓਟ ਵਿੱਚ ਆਏ ਹਾਂ। ਉਹਨਾਂ ਨੂੰ waheguru ਦੀ ਸ਼ਰਨ ਓਟ ਲੈਣ ਦਾ, ਸਾਧੂਆਂ ਦੀ ਸ਼ਰਨ ਸ਼ਰਨ ਲੈਣੇ ਕਰਕੇ, ਸੰਗਤ ਕਰਨੇ ਕਰਕੇ ਭਰੋਸਾ ਆਇਆ ਹੈ। ਸੰਤ ਅਨੁਗ੍ਰਹ ਭਏ ਮਨ ਨਿਰਮਲ, ਨਾਨਕ ਹਰਿ ਗੁਣ ਗਾਏ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਉਹਨਾਂ ਗੁਰਮੁਖ ਜਨਾਂ ਦੇ ਸੰਤ ਸਾਧੂਆਂ ਦੀ ਅਨੁਗ੍ਰਹ ਕਿਰਪਾ ਕਰਕੇ ਮਨ ਨਿਰਮਲ ਉੱਜਲ ਹੋਏ ਹਨ, ਜਿਸ ਕਰਕੇ ਉਹ ਹਰ ਪਰਮੇਸ਼ਰ ਦੇ ਗੁਣਾਂ ਨੂੰ ਗਾਉਂਦੇ ਹਨ। ਸਾਧੂਆਂ ਦੀ ਕਿਰਪਾ ਦੁਆਰਾ ਪਰਮੇਸ਼ਰ ਦੇ ਗੁਣ ਗਾਉਣੇ ਕਰਕੇ ਉਹਨਾਂ ਦੇ ਮਨ ਨਿਰਮਲ ਪਵਿੱਤਰ ਹੋਏ ਹਨ। ਧਨਾਸਰੀ ਮਹੱਲਾ ਪੰਜਵਾਂ। ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨੂੰ ਸਿੱਖਾਂ ਨੇ ਬੇਨਤੀ ਕੀਤੀ ਕਿ ਸਤਿਗੁਰੂ ਜੀ, ਸੰਸਾਰ ਵਿੱਚ ਸੂਰਮਿਆਂ ਦੀ ਸੂਰਮਤਾਈ ਵਾਲੀ ਗੱਲ ਪੁਰਾਤਨ ਸਮੇਂ ਤੋਂ ਚੱਲੀ ਆ ਰਹੀ। ਆਪੋ ਆਪਣੀ ਕਲਪਨਾ ਦੇ ਅਨੁਸਾਰ ਸੂਰਮਿਆਂ ਬਾਰੇ ਲੋਕੀ ਕਥਨ ਕਰਦੇ ਹਨ। ਕੁਝ ਗ੍ਰੰਥਾਂ ਵਿੱਚ ਯੋਧੇ, ਮਹਾਬਲੀ ਤੇ ਸੂਰਮੇ ਕਥਨ ਕੀਤੇ ਹਨ। ਆਪ ਕਿਰਪਾ ਕਰਕੇ ਸੂਰਮੇ ਬਾਰੇ ਸਮਝਾਓ ਕਿ ਸੂਰਮਾ ਕਿਸ ਨੂੰ ਕਹੀਦਾ ਹੈ। ਤਾਂ ਸਤਿਗੁਰੂ ਜੀ ਨੇ ਕਿਹਾ ਕਿ ਸੂਰਮਾ ਦੋ ਪ੍ਰਕਾਰ ਦਾ ਹੁੰਦਾ, ਇੱਕ ਬਾਹਜ ਤੇ ਇੱਕ ਅੰਤਰੀਵ, ਭਾਵ ਇੱਕ ਮਾਨਸਿਕ, ਇੱਕ ਜਿਸਮਾਨੀ। ਇਉਂ ਸਤਿਗੁਰੂ ਜੀ ਸਿੱਖਾਂ ਨੂੰ ਉਪਦੇਸ਼ ਦਿੰਦਿਆਂ ਫੁਰਮਾਨ ਕਰਦੇ ਹਨ ਕਿ ਉਹ ਅਸਲੀ ਸੂਰਮਾ ਹੈ। ਜਾ ਕੋ ਹਰ ਰੰਗ ਲਾਗੋ ਇਸ ਜੁਗ ਮਹਿ, ਸੋ ਕਹੀਅਤ ਹੈ ਸੂਰਾ। ਹੇ ਭਾਈ, ਇਸ ਕਲਯੁਗ ਦੇ ਯੁੱਗ ਮਹਿ ਕਹੀਏ ਵਿੱਚ ਸਮੇਂ ਵਿੱਚ ਜਿਸ ਪੁਰਖ ਨੂੰ ਪਰਮੇਸ਼ਰ ਦੇ ਨਾਮ ਦਾ ਰੰਗ ਪ੍ਰੇਮ ਲੱਗਾ ਹੈ, ਜਿਸ ਪੁਰਖ ਦੇ ਹਿਰਦੇ ਵਿੱਚ ਪਰਮੇਸ਼ਰ ਦਾ ਪ੍ਰੇਮ ਲੱਗਿਆ ਹੈ ਤੇ ਸਾਰੇ ਕਾਮ ਕ੍ਰੋਧ ਆਦਿ ਵੈਰੀਆਂ ਨੂੰ ਜਿੱਤ ਲਿਆ ਹੈ, ਉਹ ਸੂਰਮਾ ਕਹਿਆ ਜਾਂਦਾ ਹੈ। ਇਹ ਮਾਨਸਿਕ ਸੂਰਮੇ ਦੀ ਗੱਲ ਹੈ। ਦੂਸਰੀ ਜਿਸਮਾਨੀ ਸੂਰਮਤਾਈ ਦੀ ਗੱਲ, ਜਿਵੇਂ ਦਸ਼ਮੇਸ਼ ਜੀ ਦੇ ਸਾਹਿਬਜ਼ਾਦਿਆਂ ਨੇ ਚਮਕੌਰ ਸਾਹਿਬ ਵਿੱਚ ਧਰਮ ਵਾਸਤੇ ਆਪਣੇ ਬਹਾਦਰੀ ਦੇ ਜੌਹਰ ਵਿਖਾ ਕੇ ਸ਼ਹੀਦੀ ਪ੍ਰਾਪਤ ਕੀਤੀ। ਜੈਸਾ ਕਿ ਸ੍ਰੀ ਗੁਰੂ ਗੋਬਿੰਦ Singh ਸਾਹਿਬ ਮਹਾਰਾਜ ਜੀ ਨੇ ਸ੍ਰੀ ਦਸਮ ਗ੍ਰੰਥ ਵਿੱਚ ਇੱਕ ਸਵਈਏ ਦੁਆਰਾ ਅੰਤਰੀਵ ਤੇ ਬਾਹਜ ਭਾਵ ਕਥਨ ਕੀਤਾ ਹੈ। ਪਾਤਸ਼ਾਹ ਫਰਮਾਉਂਦੇ ਹਨ, ਧੰਨ ਜੀਉ ਤੇ ਕੋ ਜਗ ਮੈਂ, ਮੁਖ ਤੇ ਹਰ ਚਿਤ ਮੈਂ ਜੁਧ ਵਿਚਾਰੈ, ਦੇਹ ਅਨਿਤ ਨ ਨਿਤ ਰਹੈ, ਜਸ ਨਾਵ ਚੜੇ ਭਵ ਸਾਗਰ ਤਾਰੈ, ਧੀਰਜ ਧਾਮ ਬਨਾਇ ਇਹ ਤਨ, ਬੁੱਧ ਸੁਦੀਪਕ ਜਿਉ ਉਜਿਆਰੈ, ਗਿਆਨਹਿ ਕੀ ਬਢਨੀ ਮਨੋ ਹਾਥ ਲੈ, ਕਤੁਰਤਾ ਕੁਤਵਾਰ ਬੁਹਾਰੈ। ਸੋ ਚਾਰ ਪ੍ਰਕਾਰ ਦੇ ਸੂਰਮੇ ਮੰਨੇ। ਪਹਿਲਾ ਸੂਰਮਾ, ਦੂਸਰਾ ਰਥੀ, ਤੀਜਾ ਮਹਾਰਥੀ, ਚੌਥਾ ਅਤਰਥੀ। ਜੋ ਸੂਰਮਾ ਹੁੰਦਾ, ਯੋਧਾ ਜੋ ਆਪਣੇ ਬਰਾਬਰ ਦੇ ਇੱਕ ਨਾਲ ਲੜੇ, ਜਿਵੇਂ ਕਰੀਚਕ ਦਾ ਤੇ ਭੀਮ ਸੈਨ ਦਾ ਆਪਸ ਵਿੱਚ ਮੁਕਾਬਲਾ ਹੋਇਆ ਸੀ। ਦੂਸਰਾ ਹੁੰਦਾ ਰਥੀ, ਮਹਾਨ ਯੋਧਾ ਜੋ ਸੌ ਨਾਲ ਜਾਂ ਹਜ਼ਾਰ ਨਾਲ ਇਕੱਲਾ ਮੁਕਾਬਲਾ ਕਰੇ। ਤੀਜਾ ਹੁੰਦਾ ਮਹਾਰਥੀ, ਜਿਹੜਾ ਵੱਡਾ ਯੋਧਾ, ਐਸਾ ਯੋਧਾ ਜੋ ਇਕੱਲਾ ਹੀ ਦਸ ਹਜ਼ਾਰ ਧਨੁੱਖ ਧਾਰੀਆਂ ਨਾਲ ਮੁਕਾਬਲਾ ਕਰੇ, ਜਾਂ ਉਹ ਵੱਡਾ ਯੋਧਾ ਜਿਸ ਨਾਲ ਦਸ ਹਜ਼ਾਰ ਧਨੁੱਖ ਧਾਰੀ ਹੋਣ।
ਚੌਥਾ ਅਤਿਰਥੀ, ਜੋ ਅਣਗਿਣਤਾ ਦੇ ਨਾਲ ਇਕੱਲਾ ਲੜੇ, ਅਜਿਹਾ ਯੋਧਾ ਜੋ ਰਥ ਤੇ ਬੈਠ ਕੇ ਇਕੱਲਾ ਹੀ ਅਣਗਿਣਤ ਦੁਸ਼ਮਣਾਂ ਨਾਲ ਲੜ ਕੇ ਲੜ ਸਕੇ, ਭਾਵ ਫਤਿਹ ਪ੍ਰਾਪਤ ਕਰ ਲਵੇ। ਸੋ ਪਾਤਸ਼ਾਹ ਫਰਮਾਉਂਦੇ, ਭਾਈ ਉਹ ਸੂਰਮਾ ਹੈ ਜਿਸ ਨੂੰ ਇਸ ਕਲਯੁਗ ਦੇ ਵਿੱਚ ਨਾਮ ਦਾ ਰੰਗ ਲੱਗਾ ਹੈ। ਆਤਮ ਜਿਣੈ ਸਗਲ ਵਸ ਤਾ ਕੈ, ਜਾ ਕਾ ਸਤਿਗੁਰ ਪੂਰਾ। ਜਿਸ ਪੁਰਖ ਦਾ ਪੂਰਾ ਸਤਿਗੁਰੂ ਰਖਵਾਲਾ ਹੋਇਆ ਹੈ, ਉਸਨੇ ਆਪਣੇ ਆਤਮ ਮਨ ਨੂੰ ਜਿੱਤ ਲਿਆ ਹੈ। ਮਨ ਨੂੰ ਜਿੱਤਣੇ ਕਰਕੇ ਉਸਦੇ ਸਗਲ ਸਾਰੀਆਂ ਨੌ ਨਿਧੀਆਂ, ਅਠਾਰਾਂ ਸਿੱਧੀਆਂ ਇਤਿਆਦਿ ਦੀਆਂ ਤਾਕਤਾਂ ਵਸ ਅਧੀਨ ਹੋ ਜਾਂਦੀਆਂ, ਕਾਮ ਕ੍ਰੋਧ ਆਦਿ ਦੀਆਂ ਤਾਕਤਾਂ ਵਸ ਵਿੱਚ ਹੋ ਜਾਂਦੀਆਂ, ਸਾਰੇ ਦੈਵੀ ਗੁਣ ਹਿਰਦੇ ਦੇ ਅੰਦਰ ਆ ਕੇ ਵਸ ਜਾਂਦੇ। ਠਾਕੁਰ ਗਾਈਐ ਆਤਮ ਰੰਗ। ਹੇ ਭਾਈ ਠਾਕੁਰ ਸੁਆਮੀ ਪਰਮੇਸ਼ਰ ਦੇ ਜਸ ਨੂੰ ਆਤਮ ਮਨ ਵਿੱਚ ਰੰਗ ਪ੍ਰੇਮ ਨਾਲ ਗਾਉਣਾ ਕਰੀਦਾ ਹੈ ਤੇ ਗਾਉਣਾ ਚਾਹੀਦਾ ਹੈ। ਸਰਣੀ ਪਾਵਨ ਨਾਮ ਧਿਆਵਨ, ਸਹਿਜ ਸਮਾਵਨ ਸੰਗ ਰਹਾਉ। ਸਤਿਗੁਰਾਂ ਦੀ ਸਰਣੀ ਓਟ ਵਿੱਚ ਆਪਣੇ ਆਪ ਨੂੰ ਪਾ ਕੇ ਪਰਮੇਸ਼ਰ ਦਾ ਨਾਮ ਧਿਆਕਾਰ ਬਿਰਤੀ ਦੁਆਰਾ ਧਿਆਉਣੇ ਕਰਕੇ ਸਹਿਜ ਸੁਤੇ ਸਿੱਧ ਹੀ ਸੰਗੀ ਪਰਮੇਸ਼ਰ ਵਿੱਚ ਸਮਾਉਣਾ ਹੁੰਦਾ ਹੈ। ਸਹਿਜ ਗਿਆਨ ਦੀ ਪ੍ਰਾਪਤੀ ਸੰਗ ਨਾਲ ਸੱਚ ਸਰੂਪ ਵਿੱਚ ਸਮਾਉਣਾ ਹੁੰਦਾ ਹੈ। ਰਹਾਉ। ਵਿਸਰਾਮ ਦੇ ਕੇ ਪਾਤਸ਼ਾਹ ਅੱਗੇ ਕਥਨ ਕਰਦੇ ਆ, ਜਨ ਕੇ ਚਰਨ ਵਸਹਿ ਮੇਰੈ ਹੀਅਰੈ, ਸੰਗ ਪੁਨੀਤਾ ਦੇਹੀ। ਭਗਤ ਜਨਾਂ ਦੇ ਚਰਨ ਮੇਰੇ ਹੀਅਰੈ ਹਿਰਦੇ ਵਿੱਚ ਵਸ ਜਾਣ। ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ, ਆਪ ਜੀ ਦੇ ਚਰਨ ਕਮਲ ਮੇਰੇ ਜਨ ਦਾਸ ਦੇ ਹਿਰਦੇ ਵਿੱਚ ਵਸ ਜਾਣ, ਜਿਨ੍ਹਾਂ ਚਰਨਾਂ ਦੀ ਸੰਗਤ ਕਰਕੇ ਸਾਡੀ ਦੇਹੀ ਕਾਇਆ ਪੁਨੀਤਾ ਪਵਿੱਤਰ ਹੋ ਜਾਵੇ। ਜਨ ਕੀ ਧੂਰ ਦੇਹੁ ਕਿਰਪਾ ਨਿਧ, ਨਾਨਕ ਕੈ ਸੁਖ ਏਹੀ। ਹੇ ਕਿਰਪਾ ਦਇਆ ਦੇ ਨਿਧ ਸਮੁੰਦਰ, ਕਿਰਪਾ ਦੇ ਨਿਧ ਖਜ਼ਾਨੇ ਪਰਮੇਸ਼ਰ ਜੀ, ਮੈਨੂੰ ਪਿਆਰੇ ਭਗਤ ਜਨਾਂ ਦੀ ਚਰਨ ਧੂੜ ਦੇਣਾ ਕਰੋ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਸਾਡੇ ਜਨਾਂ ਦੇ ਤਾਈਂ ਇਹੋ ਚਰਨ ਧੂੜੀ ਆਤਮਿਕ ਸੁਖ ਦੇਣ ਵਾਲੀ ਹੈ। ਧਨਾਸਰੀ ਮਹੱਲਾ ਪੰਜਵਾ। ਜੋ ਜੀਵ ਪਰਮੇਸ਼ਰ ਨੂੰ ਦੂਰ ਜਾਣ ਕੇ ਕੁਕਰਮ ਕਰਦੇ ਆ, ਉਹਨਾਂ ਨੂੰ ਕੁਕਰਮਾਂ ਤੋਂ ਛਡਾਉਣ ਵਾਸਤੇ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਪਰਮ ਪਵਿੱਤਰ ਉਪਦੇਸ਼ ਬਖਸ਼ ਰਹੇ ਆ। ਜਤਨ ਕਰੈ ਮਾਨੁਖ ਡਹਿਕਾਵੈ, ਉਹ ਅੰਤਰਜਾਮੀ ਜਾਣੈ। ਇਹ ਜੀਵ ਪਦਾਰਥਾਂ ਦੇ ਇਕੱਠੇ ਕਰਨ ਦਾ, ਵਿਕਾਰਾਂ ਨੂੰ ਭੋਗਣ ਦਾ ਯਤਨ ਉਪਾਅ ਉਦਮ ਕਰਦਾ ਰਹਿੰਦਾ ਤੇ ਹੋਰਨਾਂ ਮਾਨੁਖ ਪੁਰਸ਼ਾਂ ਨੂੰ ਪਖੰਡ ਕਰਕੇ ਡਹਿਕਾਵੈ ਭਰਮਾਉਂਦਾ ਰਹਿੰਦਾ, ਠੱਗਦਾ ਰਹਿੰਦਾ, ਪਰੰਤੂ ਕੀਤੇ ਚੰਗੇ ਮਾੜੇ ਕਰਤੱਬਾਂ ਨੂੰ ਉਹ ਕਹੀਏ ਉਹ ਅੰਤਰਜਾਮੀ, ਅੰਦਰ ਦੀ ਜਾਣਨ ਵਾਲਾ ਪਰਮੇਸ਼ਰ ਤਾਂ ਜਾਣਦਾ ਹੀ ਹੈ। ਪਾਪ ਕਰੇ ਕਰ ਮੂਕਰ ਪਾਵੈ, ਭੇਖ ਕਰੈ ਨਿਰਬਾਨੈ, ਨਿਰਬਾਨੈ ਦੁਲਾਵਾਂ ਨਾਲ ਆ, ਨਿਰਬਾਨੇ ਨਹੀਂ ਪੜ੍ਹ ਜਾਣਾ, ਜੇ ਨਿਰਬਾਨੇ ਫੇਰ ਲਾਮ ਲੱਗੀ ਹੋਣੀ ਸੀ। ਸੋ ਨੈ ਨਿਰਬਾਨੈ ਪੜ੍ਹਨਾ, ਵਿਰਕਤ ਉਦਾਸੀ ਸਾਧੂਆਂ ਵਾਲਾ ਭੇਖ ਲਿਬਾਸ, ਬਾਹਰੋਂ ਨਿਰਬਾਨੈ ਬੰਧਨਾਂ ਤੋਂ ਰਹਿਤ, ਨਿਰਬਾਨੈ ਬਾਨੈ ਦੁੱਖਾਂ ਤੋਂ ਰਹਿਤ ਵਾਲਾ ਭੇਖ ਪਹਿਰਾਵਾ ਧਾਰਨ ਕਰਦਾ ਹੈ ਤੇ ਪਾਪ ਗੁਨਾਹ ਕਰਦਾ ਹੈ। ਫਿਰ ਪਾਪ ਕਰਮ ਕਰਕੇ ਮੁਨਕਰ ਹੋ ਜਾਂਦਾ, ਭਾਵ ਮੁੱਕਰ ਜਾਂਦਾ ਕਿ ਮੈਂ ਤਾਂ ਕੋਈ ਪਾਪ ਕਰਮ ਕੀਤਾ ਹੀ ਨਹੀਂ। ਜਾਣਤ ਦੂਰ ਤੁਮਹਿ ਪ੍ਰਭ ਨੇਰ, ਹੇ ਪ੍ਰਭ ਪਰਮੇਸ਼ਰ, ਤੁਸੀਂ ਸਾਰਿਆਂ ਦੇ ਅਤਿਅੰਤ ਨੇੜੇ ਤੋਂ ਨੇੜੇ ਹੋ, ਪਰੰਤੂ ਇਹ ਜੀਵ ਤੁਹਾਨੂੰ ਦੂਰ ਜਾਣ ਕੇ ਚੋਰੀ, ਜਾਰੀ, ਠੱਗੀ ਆਦਿ ਵਿਕਾਰਾਂ ਨੂੰ ਕਰਦਾ ਹੈ। ਉਤ ਤਾਕੈ ਉਤ ਤੇ ਉਤ ਪੇਖੈ, ਆਵੈ ਲੋਭੀ ਫੇਰ ਰਹਾਉ। ਜਦੋਂ ਆਪਸ ਵਿੱਚ ਗੱਲਾਂ ਕਰ ਰਹੇ ਕਿਸੇ ਮਨੁੱਖਾਂ ਵੱਲ ਤੱਕਦਾ ਹੈ ਤਾਂ ਉਧਰ ਕੰਨ ਕਰਕੇ ਸੁਣਦਾ ਕਿ ਫਲਾਣੇ ਨਗਰ ਵਿੱਚ ਜਲੇਬੀਆਂ ਆਦਿ ਦਾ ਭੰਡਾਰਾ ਹੈ, ਉਤ ਉੱਥੇ ਚਲਿਆ ਜਾਂਦਾ। ਉਤ ਉਧਰੋਂ ਆ ਕੇ ਫਿਰ ਹੋਰ ਪਾਸੇ ਵੱਲ ਨੂੰ ਪੇਖੈ ਵੇਖਦਾ ਕਿ ਹੋਰ ਕਿੱਥੇ ਭੰਡਾਰਾ ਹੈ। ਇਉਂ ਲੋਭੀ ਲਾਲਚੀ ਮਨੁੱਖ ਤੁਰ ਫਿਰ ਕੇ ਭਾਵ ਦੁਆਰੇ ਦੁਆਰੇ ਤੇ ਭਟਕਦਾ ਵਾਪਸ ਆ ਜਾਂਦਾ। ਜਦੋਂ ਜੀਵ ਉਤ ਉਧਰ ਪੂਰਬ ਵੱਲ ਤੱਕਦਾ ਹੈ ਕਿ ਇਸ ਪਾਸੇ ਪਦਾਰਥ ਮਿਲਣਗੇ ਤਾਂ ਉਧਰ ਨੂੰ ਚੱਲ ਪੈਂਦਾ। ਜਦੋਂ ਪੂਰਬ ਵੱਲ ਪਦਾਰਥ ਨਹੀਂ ਮਿਲਦੇ ਤਾਂ ਫਿਰ ਉਤ ਉੱਥੇ ਤੋਂ ਹੀ ਪੱਛਮ ਵੱਲ ਨੂੰ ਤੁਰ ਪੈਂਦਾ, ਭਾਵ ਕਦੇ ਕਿਤੇ ਕਦੇ ਕਿਤੇ। ਆਵੈ ਲੋਭੀ ਫੇਰ, ਇਹਨੂੰ ਫੇਰ ਹੀ ਪਿਆ ਰਹਿੰਦਾ ਲੋਭੀ ਲਾਲਚੀ ਨੂੰ। ਰਹਾਉ ਬਿਸਰਾਮ ਦੇ ਕੇ ਕਿਰਪਾ ਕਰਦੇ ਆ। ਜਬ ਲਗ ਤੁਟੈ ਨਾਹੀ ਮਨ ਭਰਮਾ, ਤਬ ਲਗ ਮੁਕਤ ਨ ਕੋਈ। ਜਦੋਂ ਤੱਕ ਜੀਵ ਦੇ ਮਨ ਅੰਦਰੋਂ ਭਰਮ ਦਾ ਪਰਦਾ ਨਹੀਂ ਨਾ ਟੁੱਟਦਾ, ਤਦੋਂ ਤੱਕ ਕੋਈ ਵੀ ਪੁਰਖ ਮੁਕਤ ਨਹੀਂ ਹੋ ਸਕਦਾ। ਕਹੁ ਨਾਨਕ ਦਇਆਲ ਸੁਆਮੀ, ਸੰਤ ਭਗਤ ਜਨ ਸੋਈ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਜਿਸ ਉੱਤੇ ਸਰਬ ਦਾ ਸਾਰਿਆਂ ਦਾ ਸੁਆਮੀ ਮਾਲਕ ਪਰਮੇਸ਼ਰ ਦਇਆਵਾਨ ਹੋਇਆ ਹੈ, ਉਹੀ ਜਨ ਪੁਰਖ ਸੰਤ ਸਾਧ ਸ੍ਰੇਸ਼ਟ ਸਾਸ ਗਿਰਾਸ ਨਾਮ ਜਪਣ ਵਾਲਾ ਮਹਾਤਮਾ ਤੇ ਭਗਤੀ ਕਰਨ ਵਾਲਾ ਭਗਤ ਹੈ। ਵਾਹਿਗੁਰੂ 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 Waheguru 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 Waheguru. Waheguru ji ਕਾ Khalsa, waheguru ਜੀ ਕੀ ਫਤਿਹ।